ਵਾਹਿਗੁਰੂ ਸਾਹਿਬ ਜੀ। ਲੇਖਾ ਕਿਤੇ ਨਾ ਛੁਟੀਐ, ਖਿਨ ਖਿਨ ਭੂਲਣ ਹਾਰ। ਬਖਸ਼ਨ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਹਿਰੀ ਕਰਕੇ ਨੀਂਵ ਖੁਦਾਈ, ਉੱਪਰ ਮੰਡਪ ਛਾਏ। ਮਾਰਕੰਡੇ ਤੇ ਕੋ ਅਧਿਕਾਈ, ਜਿਨ ਤਿਨ ਤਰ ਮੂੰਡ ਬੁਲਾਏ। ਗਹਿਰੀ ਕਰ ਕੈ ਨੀਂਵ ਖੁਦਾਈ, ਉੱਪਰ ਮੰਡਪ ਛਾਏ। ਮਾਰਕੰਡੇ ਤੇ ਕੋ ਅਧਿਕਾਈ, ਜਿਨ ਤਿਨ ਤਰ ਮੂੰਡ ਬੁਲਾਏ।
ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹਉ, ਬਿਨਸ ਜਾਏ ਝੂਠੀ ਦੇਹੀ। ਰਹਾਉ। ਮੇਰੀ ਮੇਰੀ ਕਹਿਰੋ ਕਰਤੇ, ਦੁਰ ਜੋਧਨ ਸੇ ਭਾਈ। ਬਾਰੇ ਜੋਜਨ ਛਤਰ ਚੱਲੇ ਥਾ, ਦੇਹੀ ਗਿਰਜਨ ਖਾਈ। ਸਰਬ ਸੁਨੇ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ। ਕਾਂ ਪਿਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਬੁਰਾਈ। ਦੁਰਬਾਸਾ ਸੋ ਕਰਤ ਠਗੌਰੀ, ਜਾਦਵੇ ਫਲ ਪਾਏ। ਕਿਰਪਾ ਕਰੀ ਜਨ ਆਪਣੇ ਉਪਰ, ਨਾਮ ਦੇਉ ਹਰ ਗੁਣ ਗਾਏ। ਦੁਰਬਾਸਾ ਸੋ ਕਰਤ ਠਗੌਰੀ, ਜਾਦਵੇ ਫਲ ਪਾਏ। ਕਿਰਪਾ ਕਰੀ ਜਨ ਆਪਣੇ ਉੱਪਰ, ਨਾਮ ਦੇਉ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਹਿਰੀ ਕਰ ਕੈ ਨੀਵ ਖੁਦਾਈ, ਉਪਰ ਮੰਡਪ ਛਾਏ। ਮਾ ਕੰਡੇ ਤੇ ਕੋ ਅਧਿਕਾਈ, ਜਿਨ ਤਿਰਨ ਧਰ ਮੂੰਡ ਬੁਲਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਤਿਨ ਬੇਦੀਅਨ ਕੇ ਕੁਲ ਬਿਖੈ, ਪ੍ਰਗਟੇ ਨਾਨਕ ਰਾਏ। ਸਭ ਸਿੱਖਣ ਕੋ ਸੁਖ ਦੈ, ਜਹ ਤੈ ਭੈ ਸੁਹਾਏ। ਵਾਹਿਗੁਰੂ ਸਾਹਿਬ ਜੀ ਮਹਾਰਾਜ। ਗੁਰੂ ਗਰੀਬ ਨਵਾਜ। ਸਵਈਆ। ਹਿੰਮਤ ਸਿੰਘ ਮਾਰ ਸਿਉ ਇਹ ਭੂਤ ਪੈ ਤਰਵਾਰ ਚਲਾਈ। ਹਾਸ ਮਾਰ ਕੇ ਢਾਲ ਲਈ, ਤਾਬੀ ਸੋ ਆਵਤ ਹੀ ਸੋ ਬਚਾਈ। ਹਿੰਮਤ ਸਿੰਘ ਮਾਰਸ ਸਿਉ ਇਹ ਭੂਤ ਪੈ ਤਰਵਾਰ ਚਲਾਈ। ਹਾਥ ਸੰਭਾ ਕੇ ਢਾਲ ਲਈ, ਤਾਬੀ ਸੋ ਆਵਤ ਹੀ ਸੋ ਬਚਾਈ। ਫੂਲੋਂ ਪੈ ਕਰ ਵਾਰ ਲਗੀ, ਜਿਨ ਗਾਰ ਜਗੀ ਉਪਮਾ ਕਬ ਗਾਈ। ਬਾਸਵ ਪੈ ਸਿਵ ਕੋਪ ਕੀਓ, ਮਾਨੋ ਤੀਸਰੇ ਨੈਣ ਕੀ ਜਵਾਲ ਦਿਖਾਈ।
ਫੂਲੋਂ ਪਾ ਕਰ ਵਾਰ ਲਗੀ, ਚਿਨਗਾਰ ਜਗੀ ਉਪਮਾ ਕਬ ਗਾਈ। ਬਾਸ ਪੈ ਸਿਵ ਕੋਪ ਕੀਓ, ਮਾਨੋ ਤੀਸਰੇ ਨੈਣ ਕੀ ਜਵਾਲ ਦਿਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।